ਜੀ ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਕਿਵੇਂ ਹੋ ਸਾਰੇ ਭੈਣ ਭਰਾ, ਠੀਕ ਠਾਕ ਹੋ? ਤੇ ਮੈਂ ਉਮੀਦ ਕਰਦੀ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ ਤੇ ਅਸੀਂ ਮਾਲਕ ਦੀ ਕਿਰਪਾ ਨਾਲ ਠੀਕ ਠਾਕ ਆ। ਤੇ ਸਵੇਰੇ ਬੱਚਿਆਂ ਨੂੰ ਸਕੂਲ ਭੇਜ ਕੇ ਸਵੇਰੇ ਸਵੇਰੇ ਬਹੁਤ ਜਲਦੀ ਹੁੰਦੀ ਆ ਮੈਨੂੰ, ਕਿਉਂਕਿ ਤੁਹਾਨੂੰ ਜਿੱਦਾਂ ਦੱਸਿਆ ਕਿ ਡਿਊਟੀ ਤੇ ਹੁੰਦੇ ਆ ਤੇ ਮੈਂ ਇਕੱਲੀ ਹੁੰਦੀ ਆ ਘਰ ਦੇ ਵਿੱਚ। ਤੇ ਬੱਚਿਆਂ ਨੂੰ ਸਕੂਲ ਭੇਜ ਕੇ ਤੇ ਫਿਰ ਕੰਮ ਕੁਮ ਕਰਕੇ ਤੇ ਮੈਂ ਨਹਾ ਧੋ ਕੇ ਹੋ ਗਈ ਫ੍ਰੀ। ਤੇ ਹੁਣ ਇਹ ਵੀ ਆਏ ਸੀ, ਇਹ ਨਹਾਉਂਦੇ ਪਏ ਆ ਤੇ ਮੈਂ ਛੱਤ ਤੇ ਆਈ ਹਾਂ ਕੱਪੜੇ ਸੁੱਕਣੇ ਪਾਉਣ ਵਾਸਤੇ। ਤੇ ਮੈਂ ਸੋਚਿਆ ਵੀ ਚਲੋ ਮੈਂ ਥੋੜ੍ਹਾ ਜਿਹਾ ਵਲੌਗ ਦੀ ਸ਼ੁਰੂਆਤ ਕਰ ਲਾਂ। ਤੇ ਚਲੋ ਠੀਕ ਆ, ਇਹ ਨਹਾਉਂਦੇ ਪਏ ਆ ਤੇ ਮੈਂ ਕੱਪੜੇ ਸੁੱਕਣੇ ਪਾ ਕੇ ਫਿਰ ਅਸੀਂ ਖਾਵਾਂਗੇ ਖਾਣਾ। ਤੇ ਫਿਰ ਵੇਖਦੇ ਹਾਂ, ਕੰਮ ਹੀ ਇੱਕ ਫੋਨ ਜਿਹਾ ਕਰਨਾ, ਜੇ ਹੋ ਗਿਆ ਠੀਕ ਹੈ, ਨਹੀਂ ਤੇ ਫਿਰ ਆਪ ਜਾਣਾ ਪੈਣਾ। ਤੇ ਹੋਰ ਸੁਣਾਓ ਸਾਰੇ ਭੈਣ ਭਰਾ, ਸਭ ਠੀਕ ਠਾਕ ਹੋ? ਕਮੈਂਟ ਜ਼ਰੂਰ ਦੱਸਿਆ ਕਰੋ ਕਿ ਸਾਡੇ ਜਿਹੜੇ ਵਲੌਗ ਤੁਹਾਨੂੰ ਕਿੱਦਾਂ ਲੱਗਦੇ ਆ। ਤੇ ਜਿੱਦਾਂ ਪਹਿਲਾਂ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਪਤਾ ਆ ਕਿ ਸਾਡੇ ਘਰ ਦੇ ਸਾਹਮਣੇ ਗੁਰਦੁਆਰਾ ਸਾਹਿਬ ਆ। ਤੇ ਇੱਧਰ ਪਹਿਲਾਂ ਸਾਡੇ ਮਤਲਬ ਕਿ ਬੜਾ ਗੰਦੀ ਗੰਦੀ ਜਗ੍ਹਾ ਹੁੰਦੀ ਸੀ ਇਹ ਵਾਲੇ ਏਰੀਏ 'ਚ। ਤੇ ਹੁਣ ਉਹਨਾਂ ਨੇ ਮਤਲਬ ਗਰਾਊਂਡ ਬਣਾ ਦਿੱਤੀ ਹੈ ਲਾਗੇ। ਪਹਿਲਾਂ ਇੱਥੇ ਮਤਲਬ ਕਿ ਕੂੜਾ ਕਾੜਾ ਸੁੱਟਦੇ ਤੇ ਬੜੀ ਬੁਰੀ ਹਾਲ ਹੁੰਦੀ ਸੀ ਇੱਥੇ। ਤੇ ਹੁਣ ਚਲੋ ਮਾਲਕ ਦੀ ਕਿਰਪਾ ਨਾਲ ਗਰਾਊਂਡ ਛੋਟੀ ਜਿਹੀ ਬਣਾਈ ਗਈ ਆ। ਤੇ ਬਾਕੀ ਮੈਂ ਮੰਜੀ ਡਾਹੀ ਆ ਬਾਹਰ, ਮੰਜੀ 'ਤੇ ਲੰਮੇ ਪੈਣਾ ਜਾ ਕੇ। ਤੇ ਵਿਹੜਾ ਪਹਿਲਾਂ ਬਹੁਤ ਵੱਡਾ ਸੀ ਤੇ ਹੁਣ ਤੁਹਾਨੂੰ ਪਤਾ ਜਿੱਦਾਂ ਲੈਂਟਰ ਪੈਣ ਨਾਲ ਵਿਹੜਾ ਛੋਟਾ ਹੋ ਗਿਆ ਤੇ ਲੈਂਟਰ ਉੱਪਰੋਂ ਮਾਲਕ ਦੀ ਕਿਰਪਾ ਨਾਲ ਵੀ ਵੱਡਾ ਹੋ ਗਿਆ। ਤੇ ਬਾਕੀ ਜੇ ਖਲਾਰਾ ਖਲੂਰਾ ਕਾਫੀ ਪਿਆ ਹੋਇਆ ਵਾ, ਟੈਂਕੀ ਨਵੀਂ ਰਖਾਈ, ਪੁਰਾਣੀ ਟੈਂਕੀ ਉਹ ਪਈ ਦੀ ਆ। ਤੇ ਉੱਤੇ ਸਟੋਰ ਬਣਾਇਆ, ਕਿਉਂਕਿ ਸਾਡਾ ਸਟੋਰ ਜਿਹੜਾ ਉਹ ਨੀਚੇ ਜਿਹੜਾ ਕਾਫੀ ਭਰਿਆ ਹੋਇਆ ਸਟੋਰ ਅਲਮਾਰੀਆਂ ਅਲਮੂਰੀਆਂ ਨਾਲ। ਤੇ ਜਿੱਦਾਂ ਸਾਡਾ ਵੇਸਟ ਸਮਾਨ ਹੁੰਦਾ, ਫਿਰ ਸਾਨੂੰ ਰੱਖਣ ਨੂੰ ਬੜੀ ਪ੍ਰੋਬਲਮ ਆਉਂਦੀ ਸੀ, ਜਿੱਦਾਂ ਬੱਚਿਆਂ ਦੇ ਸਾਈਕਲ, ਗੱਡੀਆਂ, ਉਹ ਫਿਰ ਸਭ ਅਸੀਂ ਉੱਤੇ ਰੱਖਿਆ। ਤੇ ਬਾਕੀ ਮੈਂ ਵੇਖਾਂ ਇਹ ਨਹਾ ਲਿਆ ਕਿ ਨਹੀਂ ਇਹਨਾਂ ਨੂੰ। ਗਾਈਜ਼, ਤੇ ਨਹਾ ਕੇ ਆ ਗਏ ਸੀ ਤੇ ਅਸੀਂ ਖਾਣਾ ਖੂਣਾ ਖਾ ਕੇ ਹੋ ਗਏ ਆ ਫ੍ਰੀ। ਤੇ ਮੈਨੂੰ ਲੱਗ ਗਈ ਹੈ ਜੀ ਨਜ਼ਰ ਵਾਲੀ ਐਨਕ, ਤੇ ਐਨਕ ਲਾ ਕੇ ਵੇਖਣ ਡਈ ਆ। ਅਜੇ ਮਤਲਬ ਕਿ ਪਹਿਲੀ ਵਾਰ ਬਣਾਈ ਆ, ਹਨਾ, ਮਤਲਬ ਕਿ ਲੱਗੀ ਤੇ ਮੈਂ ਬਣਾ ਕੇ ਵੇਖੀ, ਪਰ ਮੈਨੂੰ ਠੀਕ ਲੱਗਦੀ ਐਨਕ, ਪਰ ਮੈਨੂੰ ਠੀਕ ਨਹੀਂ ਲੱਗਣ ਡਈ। ਤੇ ਬਾਕੀ ਭਾਜੀ ਹੁਣੀ ਲੱਗੇ ਸਿਲੰਡਰ ਭਰਾਉਣ।
ਹੈਲੋ ਗਾਇਜ਼, ਤੇ ਕਿਵੇਂ ਹੋ ਤੁਸੀਂ? ਠੀਕ ਠਾਕ ਹੋ?
ਹਾਂਜੀ, ਠੀਕ ਆ।
ਤੇ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਤੁਹਾਨੂੰ ਸ਼ਾਇਦ ਮੈਡਮ ਨੇ ਕੱਲ੍ਹ ਦੱਸਿਆ ਹੀ ਹੋਣਾ ਵਾ
ਕਿ ਅਸੀਂ ਕਿਉਂ ਗਾਇਬ ਰਹੇ ਚੈਨਲ ਤੋਂ।
ਤੇ ਬਾਕੀ ਜੇ ਕਿਸੇ ਨੇ ਪੁੱਛਣਾ ਵਾ ਤੇ ਕਮੈਂਟ ਕਰਕੇ ਵੀ ਪੁੱਛ ਸਕਦਾ ਵਾ ਕਿ ਅਸੀਂ ਕਿਉਂ ਰਹੇ ਹਾਂ ਚੈਨਲ ਤੋਂ ਥੋੜ੍ਹਾ ਦੂਰ। ਕੁਝ ਪ੍ਰੋਬਲਮਸ ਇੱਦਾਂ ਦੀਆਂ ਹੋ ਗਈਆਂ ਸੀ, ਇਸ ਕਰਕੇ ਥੋੜ੍ਹਾ ਅਸੀਂ ਚੈਨਲ ਤੋਂ ਦੂਰ ਰਹਿ ਗਏ। ਤੇ ਚਲੋ ਠੀਕ ਹੈ, ਜਿਵੇਂ ਤੁਸੀਂ ਪਹਿਲਾਂ ਪਿਆਰ ਦਿੰਦੇ ਸੀ ਚੈਨਲ ਨੂੰ, ਇੱਦਾਂ ਹੁਣ ਵੀ ਦੇਣਾ ਆ। ਤੁਹਾਡੇ ਅੱਗੇ ਸਾਰਿਆਂ ਅੱਗੇ, ਭੈਣ ਭਰਾਵਾਂ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਜਿਵੇਂ ਤੁਸੀਂ ਪਹਿਲਾਂ ਚੈਨਲ ਨੂੰ ਪਿਆਰ ਦਿੰਦੇ ਸੀ, ਹੁਣ ਵੀ ਇੱਦਾਂ ਹੀ ਪਿਆਰ ਦਿਓ। ਤੇ ਚਲੋ ਠੀਕ ਹੈ, ਬਾਕੀ ਹੁਣ ਤੁਹਾਨੂੰ ਕੁਝ ਮੈਡਮ ਦੱਸਣਗੇ।
ਮੈਡਮ ਦੱਸਣਾ, ਸਿਲੰਡਰ ਵਾਲਾ ਭਾਈ ਆਉਣ ਲੱਗਾ, ਸਿਲੰਡਰ ਭਰਾਉਣ
ਮੈਂ ਲੱਗੇ। ਦੇਖੋ ਗੈਸ ਵਾਲੀ ਕਾਪੀ ਰੱਖੀ ਲਾਗੇ ਹੀ, ਤੇ ਮੈਨੂੰ ਮੈਡਮ ਕਹਿੰਦੀ ਪਹਿਲਾਂ ਸਿਲੰਡਰ ਭਰਾ, ਫੇਰ ਅੰਦਰ ਜਾਵੀਂ।
ਫਿਰ ਮੈਂ ਸੌਂ ਜਿਓ, ਇਹਨਾਂ ਨੇ ਸੌਣਾ ਘੜੀ, ਡਿਊਟੀ ਤੋਂ ਆਏ ਤੇ ਮੈਂ ਹੁਣ کھانا کھونا کروں گی دوپہر دا وی۔ اک تے ایہہ بڑی ٹینشن پیندی بناؤن بناؤن دی، ہے نا؟
کھانا پینا بناؤنا۔
سویرے روٹی کھاندے آں تے دوپہر دی ਟੈਨਸ਼ਨ ਪੈ جاندی وی ਦੁਪਹਿਰੇ ਕੀ ਬਣਾਉਣਾ ਵਾ۔ ਦੁਪਹਿਰ ਦੀ ਬਣਾਉਂਦੇ ਆ ਤੇ ਸ਼ਾਮ ਦੀ ਟੈਨਸ਼ਨ ਪੈਂਦੀ, ਸ਼ਾਮ ਨੂੰ ਕਿਹੜੀ ਸਬਜ਼ੀ ਬਣਾਉਣੀ ਆ। ਇੱਕ ਤਾਂ ਸਾਡੇ ਨਿਆਣਿਆਂ ਨੂੰ ਸਬਜ਼ੀਆਂ ਨਹੀਂ ਪਸੰਦ ਆਉਂਦੀਆਂ, اوہناں دی بڑی وڈی پرابلم ہے نا۔
کل کی کہن ڈئی سی، سبزی بنائی کل اسیں آلو مٹراں دی، ہرا مٹر تے آلو بنایا تے کہندی کہ آہ کیہڑی سبزی بنا لئی آ؟
بڑی گندی، پتا نہیں کی آہندی، پتا نہیں کی اوہناں نوں کی آہندے۔
ڈُڈی۔
ڈُڈی۔
کہندی آ کہ ڈُڈی جیہی سبزی بنا لئی جے تسیں۔ تے جے اسیں پرسوں گوبھی آلو بنایا سی تے اودن وی کہندی ڈُڈی جیہی سبزی بنا لئی جے۔ دال بنا لئی اے تے کہندی ایہہ وی ڈُڈی بنا لئی اے۔
دال وی نہیں کہندی کھانی، چج نال کھادی۔
دال وی نہیں کھانی، کھادی وی نہیں چج نال۔
ایداں کردے آ۔
تے ایہناں ਨੂੰ پتا کی دئی جاؤ؟
Noodle, burger.
Noodle, burger, chicken, آنڈے، پنیر، بائی۔
پنیر۔ برگر۔
دو تن سبزیاں۔
میگی۔
میگی بھاویں ڈیلی دئی جاؤ ایہناں نوں۔
میگی بھاویں روز دے دیو۔ تے چلو ٹھیک آ، ویکھو تہانوں دساں، ساڈے امرود وی لگے، اک کھا لیا اسیں، تن ہور لگے آ۔ کافی وڈے ہو چکے آ، جداں پہلاں بھین بھرا ویکھے نکے نکے سی، وڈے ہو چکے آ۔ کئی بھین بھراواں نے ویکھے نکے نکے ہوندے بوٹے تے ایہنوں لگا سی اک اسیں توڑ لیا۔ آہ کڈا موٹا ہو گیا وچ، ذرا توڑ دیو اج۔ ایہہ ویکھو، ایہہ بہت موٹا وا، ایتھوں لبھن نہیں ڈیا، ویسے بہت موٹا لگا وا ایہہ۔ تے اک ایتھے وی لگا سی، ایہہ کتھے آ؟ اک ایتھے کتھے لگا سی؟ ایتھے ہیگا سی، مینوں لبھن نہیں ڈیا ہن دھپ دے وچ۔ تے چلو ٹھیک ہے فیر، ایہہ پئے ویکھو لمے۔ میں چلو سلنڈر والے نوں کریے فون، ہن کدوں کو تک آؤنا۔ اج سارا دن سوں سوں کے ریجھاں لاہ لئیاں۔ بہت گھٹ سوندی ویسے میں دنے، پر اج میں سوں سوں ریجھاں لاہ لئیاں۔ تے اپنے بچے جیہڑے آ گئے آ تے ٹڈی ساڈی چلاؤن ڈئی ਸਾਈਕਲ۔ ساڈی نوں ਸਾਈਕਲ دی جاچ تے چلاؤندی رہندی اے ਸਾਈਕਲ تے اوہنوں ساڈے نوں آؤندی نہیں اے جاچ۔
للو آ تاں کر کے۔
تے ایہہ ہے، تہانوں پتا ہی اے ایہناں دا، ایہہ ساڈے جوڑے آ نیانے۔ تے ایہہ اک اندر ٹی وی تے آ تے اک ایہہ ਸਾਈਕਲ چلاؤن ڈئی آ تے وڈا ویرا ساڈا آ وا۔ تے آہ جے اپنا جی وڈا بچہ۔
میں سکوٹری چلاؤن۔
سکوٹری چلاؤن لگا جی، ایہنے ہن سکوٹری لئی آ، بھاجی لاؤندا آ وا۔ ہاں، ایہہ لین دے، رک جا اک منٹ، سکوٹری منجی پرے کر۔ تے پاپا نوں ڈئیے ٹھال، کیونکہ ایہناں جانا ڈیوٹی تے، تے 4 وج گئے، کچھ منٹ ہو گئے آ، تے اس کر کے ایہناں نوں ٹھائیے۔ رک جا پتر، رک جا۔ اوئے، اپر ہی کر لینی آ۔ تے بیٹا ساڈا ڈیا آ کرن، ٹی وی ویکھن ڈیا۔
ਹਾਂਜੀ, ਕਿੱਦਾਂ? ਤੂੰ ਟੀਵੀ ਤੇ ਲੱਗਾ ਰਹਿੰਦਾ, ਕੀ ਗੱਲ ਆ? ਹੈਂ ਲਾਜ, ਟਾਈਮ ਬੜਾ ਹੋ ਗਿਆ ਜੇ, ਉੱਠ ਜੋ। ਜਾਣਾ ਨਹੀਂ ਅੱਜ? ਹੈਂ? ਐਪਲ? ਹਾਂ ਹੈਗਾ, ਹੋਰ ਕੱਢਦਾਂ? ਐਪਲ ਕੱਟ ਕੇ ਦਿੱਤੇ ਸੀ ਇਹਨਾਂ ਨੂੰ ਤੇ ਹੁਣ ਦਾ ਹੋਰ ਦੇ ਹੋਰ। ਮੈਂ ਤਾਂ ਤੁਹਾਨੂੰ ਕਹਿਣ ਡਈ, ਉਠਾ ਲਓ, ਉਠਾਇਆ ਨਹੀਂ ਤੁਹਾਨੂੰ। ਚਲੋ ਠੀਕ ਹੈ ਫਿਰ, ਹੋ ਤੁਸੀਂ ਰੈਡੀ ਤੇ ਸਬਜ਼ੀ ਸੁਬਜ਼ੀ ਦਾ ਵੇਖਦੇ ਕੀ ਬਣਾਉਣਾ ਅੱਜ। ਆਹ ਜਿਹੜਾ ਮੁੰਡਾ ਵਾ, ਇਹਨੂੰ ਐਪਲ ਦੇ ਤਾਂ ਹੋਰ ਮੰਗੀ ਜਾਂਦਾ ਹੁਣ। ਤੇ ਚਲੋ ਠੀਕ ਹੈ, ਹੁਣ ਮੈਂ ਇਹਨਾਂ ਦੀ ਕਰਦੀ ਜਾਣ ਦੀ ਤਿਆਰੀ। ਠਾਇਆ ਨਹੀਂ ਦੀਦੀ ਨੇ, ਮੈਂ ਕਿਹਾ ਠਾ ਠਾ ਪਾਪਾ ਨੂੰ, ਠਾਇਆ ਨਹੀਂ। ਚਲੋ ਠੀਕ ਹੈ। ਇਹਨਾਂ ਨੂੰ ਉਬਾਲ ਦਿੱਤੀ ਤੇ ਚਟਨੀ ਮੈਂ ਬਣਾਈ ਹੋਈ ਆ ਨਾਲ ਦੂਜੀ ਇਮਲੀ ਦੀ ਗੁੜ ਪਾ ਕੇ, ਬਹੁਤ ਟੇਸਟੀ ਬਣੀ ਵਿੱਚ ਚਟਨੀ, ਕਿਉਂਕਿ ਮੈਂ ਬਣਾਈ ਸੀ ਕੱਲ੍ਹ ਪਰਸੋਂ ਤੇ ਉਦੋਂ ਵਲੌਗ ਨਹੀਂ ਸੀ ਬਣਾਇਆ। ਖਾ ਕੇ ਦੱਸੋ ਕਿੱਦਾਂ ਲੱਗੀ?
ਮੇਰੇ ਕੋਲ ਟਾਈਮ ਹੀ ਨਹੀਂ ਹੈਗਾ ਯਾਰ।
ਚੱਲ ਖਾ ਲਓ ਥੋੜ੍ਹੀ ਬਹੁਤੀ, ਦੀਦੀਆਂ ਖਾ ਲੈਣਗੀਆਂ। ਅੱਗੇ ਉਹਨਾਂ ਨੂੰ ਐਪਲ ਦਿੱਤਾ ਕੱਟ ਕੇ, ਮੈਂ ਵੀ ਖਾਂਦੀ ਹਾਂ ਇੱਕ ਅੱਧੀ। ਕਿੱਦਾਂ ਲੱਗੀ ਉਸ ਤਰ੍ਹਾਂ?
ਠੀਕ ਹੈ।
ਚਟਨੀ ਲਾ ਖਾਓ, ਬੜੀ ਸਵਾਦ ਲੱਗਦੀ। ਵਾਕਈ ਬਹੁਤ ਯਮੀ। ਚਲੋ ਠੀਕ, ਖਾਓ ਫਿਰ, ਮੈਂ ਉਹਨਾਂ ਨੂੰ ਆਵਾਜ਼ ਮਾਰਾਂ ਦੀਦੀਆਂ ਨੂੰ ਵੀ। ਹਾਂਜੀ ਜੀ, ਤੇ ਆਪਾਂ ਕੰਮ ਕੁਮ ਕਰਕੇ ਹੋ ਗਏ ਆਂ ਜੀ ਫ੍ਰੀ। ਤੇ ਪਾਪਾ ਹੁਣੀ ਇਹਨਾਂ ਦੇ ਚਲੇ ਗਏ ਡਿਊਟੀ ਤੇ, ਤੇ ਖਾਣਾ ਖੁਣਾ ਬਣਾ ਕੇ ਇਹਨਾਂ ਨੇ ਖਾਣਾ ਖਾ ਲਿਆ ਆ। ਤੇ ਹੁਣ ਆਪਾਂ ਖਾਂਦੇ ਪਏ ਆਂ ਜੀ ਮੂੰਗਫਲੀ ਸਾਰੇ ਜਣੇ ਬਹਿ ਕੇ।
ਮੈਂ ਆਪਣੀ ਲੈ ਕੇ ਚੱਲਾਂ ਅੰਦਰ।
ਨਹੀਂ ਨਹੀਂ, ਅੰਦਰ ਨਹੀਂ ਜਾਣਾ, ਇੱਥੇ ਖਾਣੀ। ਅੰਦਰ ਫਿਰ ਬੈਡਰੂਮ 'ਚ ਖਿਲਾਰਾ ਬੜਾ ਪਾ ਦਿੰਦੇ ਆ। नहीं नहीं, मैं नहीं बोल दिया, नहीं, यहाँ पे बैठ खाओ, टीवी स्टॉप कर आओ। ਨਹੀਂ ਨਹੀਂ, ਟੀਵੀ ਬਾਅਦ ਵਿੱਚ ਸਟਾਪ ਕਰੋ, 2 ਮਿੰਟ ਖਾ ਲਾ, ਫਿਰ ਚੱਲ ਜੀਂ। ਤੇ ਆਪਾਂ ਖਾਂਦੇ ਪਏ ਆਂ ਮੂੰਗਫਲੀ ਨਾ, ਖਾਣਾ ਖਾ ਲਿਆ, ਮੈਂ ਖਾਣਾ ਖਾਣਾ ਅਜੇ। ਚਰਨ, ਖਾ ਲਿਆ ਖਾਣਾ?
ਹਾਂ। ਸਭ ਤੋਂ ਲੇਟ ਇਹਨੇ ਖਾਧਾ, ਸਭ ਤੋਂ ਪਹਿਲਾਂ ਮੈਂ ਖਾਧਾ।
ਸਭ ਤੋਂ ਪਹਿਲਾਂ ਇਹਨੇ।
ਤੇ ਅੱਜ ਮੈਂ ਰੋਟੀ ਪਕਾਈ ਆ।
ਹਾਂ।
ਮੈਂ
ਫੁਲਕੇ ਅੱਜ ਇਹਨਾਂ ਦੋਵਾਂ ਭੈਣਾਂ ਲਾਏ ਮੇਰੇ ਆਏ।
ਮੈਂ ਲਾਏ ਤੇ ਤਰਨ ਨੇ ਪਹਿਲਾਂ ਇਹ ਖਰਾਬ ਕਰਤਾ, ਫਿਰ ਤੋਂ ਖਰਾਬ ਕਰਤਾ। ਕਦੋਂ? ਖਾਧੀ ਨਹੀਂ ਹੋਤੀ ਆ।
ਮੈਨੂੰ ਸਟਾਪ ਕਰਕੇ ਆ ਜਾ। ਇਹ ਮੁੰਡੇ ਨੂੰ ਟੀਵੀ ਤੋਂ ਇਲਾਵਾ ਕੋਈ ਕੰਮ ਨਹੀਂ, ਮੁੰਡਾ ਟੀਵੀ ਤੇ ਖਲੋ ਗਿਆ, ਜਾ ਕੇ ਉਹ ਵੇਖੋ। ਇੱਧਰ ਹੋ। ਬੰਦ ਕਰਕੇ ਆ ਜਾ, 2 ਮਿੰਟ ਸਟਾਪ ਕਰ ਆ। ਚਲੋ ਠੀਕ ਆ ਜੀ, ਆਪਾਂ ਖਾ ਲਈ ਮੂੰਗਫਲੀ। ਤੇ ਦੱਸਿਓ ਕਿੰਨਾ ਕਿੰਨਾ ਭੈਣ ਭਰਾਵਾਂ ਦੇ ਘਰ ਡੇਲੀ ਮੂੰਗਫਲੀ ਚੱਲਦੀ ਆ। ਆਪਣੇ ਘਰੇ ਡੇਲੀ ਚੱਲਦੀ ਆ, ਕਿਉਂਕਿ ਸਾਡੇ ਅਸੀਂ ਡੇਲੀ ਖਾਣੀ ਖਾਣੀ ਸ਼ਾਮ ਨੂੰ ਮੂੰਗਫਲੀ।
ਹਾਂ, ਤੇ ਆਪਾਂ ਮਾਂ, ਸਾਨੂੰ ਸਭ ਤੋਂ ਜ਼ਿਆਦਾ ਮੂੰਗਫਲੀ ਵਧੀਆ ਲੱਗਦੀ।
ਮੂੰਗਫਲੀ, ਹਾਂ, ਸਾਡੇ ਸਿਆਲ ਦੇ ਵਿੱਚ ਸਾਡੇ ਘਰ ਡੇਲੀ ਚੱਲਦੀ, ਇੱਕ ਦਿਨ ਇਦਾਂ ਦਾ ਲੰਘ ਜਿੱਦਣ ਅਸੀਂ ਮੂੰਗਫਲੀ ਨਾ ਖਾਧੀ ਹੋਵੇ।
ਔਰੇਂਜ ਵੀ ਆਇਆ ਕਰਨੇ ਨਾ।
ਆ ਗਏ ਸ਼ਹਿਰ ਆ ਗਏ, ਜਿੱਦਣ ਜਾਵਾਂਗੇ ਬਟਾਲੇ ਉਦਣ ਲੈ ਕੇ ਆਵਾਂਗੇ। ਤੇ ਚਲੋ ਠੀਕ ਆ ਜੀ, ਅਸੀਂ ਖਾ ਲਈਏ ਮੂੰਗਫਲੀ।
ਜਾਮੁਨ ਕਿੱਥੋਂ ਮਿਲਦੇ ਆ?
ਤੇ ਇੱਥੇ ਕਰਦੇ ਆ ਆਪਾਂ ਵੀਡੀਓ ਨੂੰ ਐਂਡ।
ਤੇ ਵਨੂ ਵੱਲੋਂ, ਤਰਨ ਵੱਲੋਂ ਤੇ ਮੇਰੇ ਵੱਡੇ ਦੀਦੀ ਵੱਲੋਂ ਸਾਰਿਆਂ ਨੂੰ ਗੁੱਡ ਨਾਈਟ। ਬੋਲੋ ਗੁੱਡ ਨਾਈਟ ਤਰਨ।
Good night.
Share subscribe ਵੀ ਕਹਿ ਦਿਓ, like, comment.
Like, comment, share, subscribe.
ਸਾਰੇ ਜਣੇ ਜ਼ਰੂਰ ਕਰਿਓ।
ਸਾਰੇ ਜਣੇ ਨਾ ਕਰਿਓ।
ਗੰਦਾ ਬੱਚਾ ਵੇਖੋ, ਆਂਹਦਾ ਨਾ ਕਰਿਓ। ਕਰਿਓ ਸਾਰੇ ਭੈਣ ਭਰਾ। ਚਲੋ ਠੀਕ ਆ ਜੀ, ਸਾਰਿਆਂ ਨੂੰ ਮੇਰੇ ਵੱਲੋਂ ਬਾਏ ਬਾਏ।